ਮਾਂ ਜਿਹੜਾ ਗਾਣਾ ਆਪਣਾ ਰਿਲੀਜ਼ ਹੋਇਆ, ਬੰਦਾ ਯੂਕੇ ਤੋਂ ਇੰਡੀਆ ਆਉਂਦਾ, ਮਾਂ ਬਾਹਰ ਭੇਜਦੀ ਉਹਨੂੰ ਲੋਕਾਂ ਦੇ ਘਰ ਸਫਾਈ ਸਫੂਈ ਕਰਕੇ, ਤੇ ਬੱਚਾ ਜਦੋਂ ਇੰਡੀਆ ਆਉਂਦਾ ਆ ਕੇ ਕੀ ਦੇਖਦਾ, ਮਾਂ ਘਰ ਨਹੀਂ ਹੁੰਦੀ, ਘਰ ਸਾਰਾ ਉੱਜੜਿਆ ਹੁੰਦਾ। ਕਹਿੰਦਾ ਕਹਿੰਦਾ ਰੱਬਾ ਤੇਰੀ ਮੇਰੀ ਅੱਜ ਹੋਣੀ ਆ ਲੜਾਈ, ਇਹ ਧਰਤੀ ਵੀ ਦਊ ਮੇਰੇ ਹੱਕ 'ਚ ਗਵਾਹੀ, ਤੂੰ ਨੇ ਖੋ ਕੇ ਮੇਰੀ ਮਾਂ ਮੇਰੇ ਨਾਲ ਕੀਤਾ ਪਾਪ, ਜੇ ਅੱਖ ਮੇਰੀ ਡੁੱਲੀ ਤੈਨੂੰ ਲੱਗਣਾ ਸ਼ਰਾਪ, ਮੇਰੇ ਵਾਂਗ ਤੇਰੇ ਕੋਲੋਂ ਤੇਰੀ ਦੂਰ ਹੋਵੇ ਮਾਂ, ਤੈਨੂੰ ਫੇਰ ਪਤਾ ਲੱਗੂ ਕੀ ਮੇਰਾ ਸੀ ਗੁਨਾਹ, ਬਿਨਾ ਮਾਂ ਦੇ ਤੂੰ ਇੱਕ ਦਿਨ ਕੱਢ ਕੇ ਤਾਂ ਦੇਖ, ਜੋ ਮੈਂ ਕਰਦਾ ਆ ਫੀਲ ਉਹ ਤੂੰ ਕਰਕੇ ਤਾਂ ਦੇਖ, ਪਹਿਲਾਂ ਚਾਰ ਦਿਨ ਜੰਮ ਕੇ ਤੂੰ ਧਰਤੀ ਤੇ ਆ, ਫੇਰ ਮੈਂ ਕਰੂੰਗਾ ਕਬੂਲ ਤੇਰੀ ਜੋ ਵੀ ਸਜ਼ਾ, ਜੇ ਮੈਂ ਸੱਚਾ ਹੋਇਆ ਮਾਂ ਮੇਰੀ ਮੋੜ ਦੇਵੀਂ ਮੈਨੂੰ, ਇਹਦੇ ਬਦਲੇ 'ਚ ਆਪਣੀ ਮੈਂ ਰੂਹ ਦੂੰਗਾ ਤੈਨੂੰ, ਜੇ ਤੂੰ ਨਾ ਮੋੜੀ ਮਾਂ ਮੈਂ ਨਹੀਂ ਰੱਬ ਤੈਨੂੰ ਕਹਿਣਾ ਮੇਰਾ, ਸੱਚੀ ਅੱਜ ਤੇਰੇ ਤੋਂ ਯਕੀਨ ਹੀ ਉੱਠ ਜਾਣਾ, ਮੈਂ ਤਾਂ ਬੜੀ ਆਸ ਲਾ ਕੇ ਰੱਬਾ ਤੇਰੇ ਘਰ ਆਇਆ, ਜਿਹੜਾ ਪੈਸਾ ਮੈਂ ਕਮਾਇਆ ਇਹੋ ਕੰਮ ਨਹੀਂ ਆਇਆ, ਮੈਨੂੰ ਬਸ ਇੱਕ ਮਾਂ ਦੀ ਰੱਬਾ ਝਲਕ ਦਿਖਾ ਦੇ, ਜੇ ਤੂੰ ਸੱਚੀ ਸੱਚਾ ਰੱਬ ਜਿੰਦੀ ਕਰਕੇ ਦਿਖਾ ਦੇ। ਉਹ ਭਾਵੇਂ ਕੱਢ ਕੇ ਪ੍ਰਾਣ ਮੇਰੇ ਲੈ ਜਾ, ਉਹ ਭਾਵੇਂ ਕੱਢ ਕੇ ਪ੍ਰਾਣ ਮੇਰੇ ਲੈ ਜਾ, ਰੱਬਾ ਮੇਰੀ ਮਾਂ ਮੋੜ ਦੇ, ਮਾਂ ਬਦਲੇ ਤੂੰ ਰੂਹ ਮੇਰੀ ਲੈ ਜਾ, ਰੱਬਾ ਮੇਰੀ ਮਾਂ ਮੋੜ ਦੇ। ਇਹ ਸਿੰਗਰ ਦੀ ਵੋਕਲ ਆ, ਹੁੱਕ ਲੈਣਾ ਨਾ। ਜੇ ਮਾਂ ਮੇਰੀ ਜਿੰਦੀ ਹੁੰਦੀ ਦੇਖਦੀ ਉਹ ਠੋਰ, ਜੇ ਮਾਂ ਮੇਰੀ ਜਿੰਦੀ ਹੁੰਦੀ ਖੁਸ਼ ਹੁੰਦੀ ਬਹੁਤ, ਉਹਦਾ ਇਹੀ ਸੀਗਾ ਏਮ ਕਿ ਮੈਂ ਵੱਟ ਨਵਾਂ ਨੋਟ, ਅੱਜ ਨੋਟ ਤਾਂ ਮੈਂ ਵੱਟ ਲਿਆ, ਮਾਂ ਨਹੀਂ ਰਹੀ ਕੋਲ, ਹੁਣ ਕਿਸ ਨੂੰ ਦਿਖਾਵਾਂ ਕਿ ਮੈਂ ਹੋ ਗਿਆ ਅਮੀਰ, ਮੇਰੇ ਨਾਲ ਧੋਖਾ ਕਰ ਗਈ ਆ ਮੇਰੀ ਤਕਦੀਰ ਏ, ਉਹਨੂੰ ਗੱਡੀ 'ਚ ਘੁਮਾਉਣਾ ਬਸ ਇਹੀ ਮੇਰਾ ਖਾਬ ਸੀ, ਉਹਦੇ ਨਾਲ ਖੁਸ਼ੀ ਮੇਰੀ ਉਹਦੇ ਨਾਲ ਜਹਾਨ ਸੀ, ਉਹ ਦੇਖਣੇ ਤੋਂ ਪਹਿਲਾਂ ਮੈਨੂੰ ਅੱਖ ਗਈ ਆ ਮੀਟ, ਰੱਬਾ ਤੇਰੇ ਵਾਸਤੇ ਇਹ ਗੱਲ ਨਹੀਂ ਓ ਠੀਕ, ਤੂੰ ਅਮੀਰੀ ਮੇਤੋਂ ਲੈ ਜਾ ਮੇਰੀ ਮਾਂ ਮੈਨੂੰ ਮੋੜ, ਜਾਂ ਬਚੀ ਮੇਰੀ ਉਮਰ ਤੂੰ ਉਹਦੇ ਹਿੱਸੇ ਜੋੜ, ਮੇਰੇ ਸਿਰ ਤੇ ਆ ਭਾਰ ਮੈਨੂੰ ਆਉਂਦੀ ਨਹੀਂ ਓ ਚੈਨ, ਜਾਂ ਕਹਿ ਉਹਨੂੰ ਜਾ ਕੇ ਉਹਦਾ ਪੁੱਤ ਆਇਆ ਲੈਣ, ਜੇ ਤੂੰ ਵੀ ਏਦਾਂ ਕੀਤੀ ਹੋਰ ਕੋਈ ਨਹੀਂ ਟਿਕਾਣਾ ਮੇਰਾ, ਖੰਡਰ ਜਿਹਾ ਬਣ ਚੁੱਕਾ ਘਰ ਪਿੰਡ ਵਾਲਾ ਮੇਰਾ, ਹੋ ਭਾਵੇਂ ਕੱਢ ਕੇ ਪ੍ਰਾਣ ਮੇਰੇ ਲੈ ਜਾ, ਰੱਬਾ ਮੇਰੀ ਮਾਂ ਮੋੜ ਦੇ, ਮਾਂ ਬਦਲੇ ਤੂੰ ਰੂਹ ਮੇਰੀ ਲੈ ਜਾ, ਰੱਬਾ ਮੇਰੀ ਮਾਂ ਮੋੜ ਦੇ। ਗਲਾ ਬਹੁਤ ਭਾਰਾ ਹੋਇਆ ਨਾ। ਜਿਹੜੇ ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਆ ਤੇ ਉਹ ਇਹ ਗਾਣਾ ਰੈਪ ਮੇਰਾ ਜ਼ਰੂਰ ਸੁਣਨਗੇ, ਤੇ ਸ਼ਾਇਦ ਇਹਨੇ ਵੀਡੀਓ ਗਾਣਾ ਆਉਣ ਤੋਂ ਬਾਅਦ ਚ ਪਾਈ, ਬਾਅਦ ਚ ਪਾਈ ਆ ਵੀਡੀਓ ਕਿ ਪਹਿਲਾਂ ਪਾਉਂਗੀ?
ਹਾਂਜੀ, ਬਾਅਦ ਦੇ ਵਿੱਚ।
ਹਾਂ ਬਿਲਕੁਲ, ਜਿੰਨ ਜਿੰਨ ਨਹੀਂ ਗਾਣਾ ਦੇਖਿਆ, ਸਾਈਡ ਸਾਈਡ ਤੇ ਪੋਸਟਰ ਲੱਗਾ ਆ, ਇਹ ਗਾਣਾ ਆ ਤੇ ਹਾਂ ਬਿਲਕੁਲ, ਕਰੋ ਇੰਜੋਏ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਹਨਾ, ਤੇ ਖੁਸ਼ ਰਿਹਾ ਕਰੋ।
ਤੇ Song ਦਾ ਲਿੰਕ ਉੱਪਰ ਦਿੱਤਾ ਹੋਇਆ ਆ ਵੀਡੀਓ ਦੇ।
ਲਵ you ਮੇਰੇ ਭਰਾਵਾਂ ਨੂੰ।